ਪੰਜਾਬ ਵਿੱਚ ਪਿਛਲੇ ਲੰਬੇ ਸਮੇਂ ਤੋਂ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਲਈ ਆਮ ਆਦਮੀ ਪਾਰਟੀ ਵੱਲੋਂ ਅਹਿਦ ਕੀਤਾ ਗਿਆ ਹੈ, ਜਿਸ ਤਹਿਤ ਉਹਨਾਂ ਵੱਲੋਂ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਅਤੇ ਪੁਲਿਸ ਦੀਆਂ ਸਖਤ ਹਦਾਇਤਾਂ ਦੇ ਚਲਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਦੇ ਅਬੋਹਰ ਪੁਲਿਸ ਵੱਲੋਂ ਇਸ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਅਬੋਹਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਉਸ ਵੇਲੇ ਮਿਲੀ ਜਦ ਗੁਆਂਢੀ ਸੂਬੇ ਰਾਜਸਥਾਨ ਤੋਂ ਆ ਰਹੀ ਇੱਕ ਬੱਸ ਨੂੰ ਪੰਜਾਬ ਅਤੇ ਰਾਜਸਥਾਨ ਦੇ ਬਾਰਡਰ ਗੁਮਜਾਲ ਤੇ ਰੋਕਿਆ ਗਿਆ ਤੇ ਰੋਕਣ ਤੇ ਉਦੋਂ ਇੱਕ ਔਰਤ ਜੋ ਕਿ ਬੱਸ ਤੋਂ ਹੌਲੀ ਜਿਹਾ ਖਿਸਕਣ ਲੱਗੀ ਸੀ, ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਸ ਨੂੰ ਕਾਬੂ ਕੀਤਾ ਅਤੇ ਮੌਕੇ ਤੇ ਹੀ ਲੇਡੀ ਪੁਲਿਸ ਨੂੰ ਲਿਖਤੀ ਰੂਪ ਵਿੱਚ ਆਰਡਰ ਕਰਕੇ ਬੁਲਾਇਆ ਗਿਆ ਅਤੇ ਲੇਡੀ ਪੁਲਿਸ ਵੱਲੋਂ ਜਦ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਵੱਲੋਂ 800 ਨਸ਼ੇ ਦੀਆਂ ਗੋਲੀਆਂ ਬਰਾਮਦ ਹੋਈਆਂ, ਜੋ ਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਅਤੇ ਅਬੋਹਰ ਪੁਲਿਸ ਉਸ ਖਿਲਾਫ ਕਾਰਵਾਈ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਬੋਹਰ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਦੇ ਆਦੇਸ਼ ਤੇ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਅਤੇ ਜੋ ਇਸ ਵਿੱਚ ਲਿਪਤ ਪਾਇਆ ਜਾਂਦਾ ਹੈ, ਉਸ ਖਿਲਾਫ ਸਖਤ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਹੋਰ ਉਹਨਾਂ ਕੀ ਕੁਝ ਕਿਹਾ ਅਤੇ ਅੱਗੇ ਪੁਲਿਸ ਕੀ ਕਰ ਰਹੀ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਰ, ਇੱਕ ਲੇਡੀ ਫੜਿਆ ਗਿਆ ਅੱਜ ਨਸ਼ੇ ਦੀਆਂ ਗੋਲੀਆਂ ਬਾਰੇ, ਕੀ ਕੁਝ ਬਰਾਮਦ ਹੋਇਆ ਸਰ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਪੀਪੀਐਸ ਐਸਐਸਪੀ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਫਾਜ਼ਿਲਕਾ ਦੀ ਪੁਲਿਸ ਨੇ ਤਹੱਈਆ ਕੀਤਾ ਗਿਆ ਹੈ ਵੀ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚੋਂ ਨਸ਼ਾ ਜਿਹੜਾ ਜੜ੍ਹ ਚੋਂ ਖਤਮ ਕਰਾਂਗੇ। ਇਸੇ ਦੀ ਲੜੀ ਦੇ ਤਹਿਤ ਸਾਡੇ ਕੋਲ ਗੁਮਜਾਲ ਨਾਕਾ ਹੈ ਹਾਈਟੈਕ, ਜਿਹੜਾ 24 ਘੰਟੇ ਚੱਲਦਾ ਹੈ। ਉਹ ਨਾਕੇ ਤੇ ਚੈਕਿੰਗ ਦੌਰਾਨ ਏਐਸਆਈ ਹਰਮੰਦਰ ਸਿੰਘ ਨੇ ਇੱਕ ਲੇਡੀ ਜਿਹੜੀ ਬੱਸ 'ਚੋਂ ਉਤਰ ਕੇ ਖਿਸਕਣ ਲੱਗੀ, ਉਹਨੂੰ ਕਾਬੂ ਕੀਤਾ ਤੇ ਏਐਸਆਈ ਪ੍ਰਗਟ ਸਿੰਘ ਚੌਂਕੀ ਇੰਚਾਰਜ ਕਲਰ ਖੇੜਾ ਵੱਲੋਂ ਮੌਕਾ ਤੇ ਜਾ ਕੇ ਜੋ ਲੇਡੀ ਦੀ ਸਰਚ ਕੀਤੀ ਗਈ, ਉਹਦੇ ਕੋਲੋਂ 8000 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਇਹ ਲੇਡੀ ਰੇਣੂ ਕੌਰ, ਵਾਈਫ ਆਫ ਸਵਰਨ ਸਿੰਘ, ਵਾਸੀ ਤਪਾ ਖੇੜਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹਦੇ ਖਿਲਾਫ ਮੁਕੱਦਮਾ ਨੰਬਰ 164 ਮਿਤੀ 28/12/23 ਅੰਡਰ ਸੈਕਸ਼ਨ 22 85 NDPS act PS Khuian Sarwar ਦਾ ਰਜਿਸਟਰ ਕੀਤਾ ਗਿਆ। ਇਹਨੂੰ, ਰੇਣੂ ਕੌਰ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਰਿਮਾਂਡ ਤੋਂ ਬਾਅਦ ਮਜ਼ੀਦ ਪੁੱਛਗਿੱਛ ਕੀਤੀ ਜਾਵੇਗੀ ਵੀ ਇਹ ਗੋਲੀਆਂ ਕਿੱਥੋਂ ਲੈ ਕੇ ਆਈ ਸੀ ਤੇ ਅੱਗੇ ਇਹਨੇ ਕਿਸ ਨੂੰ ਵੇਚਣੀਆਂ ਸਨ।
ਕਿੱਥੋਂ ਲਿਆ ਰਹੀ ਸੀ, ਕਿਵੇਂ ਆਈ ਸੀ, ਪਤਾ ਲੱਗਿਆ?
ਇਹ ਗੰਗਾਨਗਰ ਸਾਈਡ ਤੋਂ ਬੱਸ 'ਚ ਬੈਠੀ ਸੀ। ਅੱਛਾ। ਬਾਕੀ ਹੁਣ ਰਿਮਾਂਡ ਤੋਂ ਬਾਅਦ ਉਹਨੂੰ ਰੂਟੀਨ ਪੁੱਛਗਿੱਛ ਕਰਕੇ ਜੋ ਵੀ ਕਹਾਣੀ ਸਾਹਮਣੇ ਆਊਗੀ, ਉਹਨੂੰ ਸਵਾ ਮਿਸਲ ਤੇ ਲਿਆਂਦਾ ਜਾਊਗਾ।
ਮਹਿਲਾਵਾਂ ਦੀ ਮਤਲਬ ਇਸ ਤਰ੍ਹਾਂ ਦੀ
ਇਹ ਭਾਗੀਦਾਰੀ ਹੁਣ ਹੈਗੀ ਆ ਨਸ਼ਿਆਂ ਦੇ ਵਿੱਚ ਹੀ ਸ਼ੁਰੂ ਹੋ ਗਈ ਹੈ।
ਸਾਨੂੰ ਕੋਈ ਸ਼ੱਕੀ, ਚਾਹੇ ਕੋਈ ਲੇਡੀਜ਼ ਹੈ, ਚਾਹੇ ਕੋਈ ਜੈਂਟਸ ਜਾਪਦਾ, ਅਸੀਂ ਉਹਦੀ ਸਰਚ ਕਰਦੇ ਹਾਂ। ਜੋ ਮਿਲਦਾ ਤਾਂ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਸਰ, ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੇਰਾ ਜ਼ਿਲ੍ਹਾ ਫਾਜ਼ਿਲਕਾ ਦੇ ਸਾਰੇ ਸ਼ਰਾਰਤੀ ਅਨਸਰਾਂ ਨੂੰ ਇੱਕ ਅਪੀਲ ਹੈ ਵੀ ਜਾਂ ਤਾਂ ਉਹ ਨਸ਼ੇ ਵਾਲੇ ਧੰਦੇ, ਮਾੜੇ ਧੰਦੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।